ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਜੇ ਤੁਹਾਡੇ ਵੀ ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਤਾਂ ਤੁਹਾਨੂੰ ਅਸੀਂ ਕੁਝ ਟਿਪਸ ਦੱਸਣ ਲੱਗੇ ਹਾਂ। ਜੇਕਰ ਤੁਹਾਡਾ ਵਿਆਹ ਸਿਰੇ ਨਹੀਂ ਲੱਗ ਰਿਹਾ ਤਾਂ ਅਸੀਂ ਤੁਹਾਨੂੰ ਕੁਝ ਅੱਜ ਟਿਪਸ ਦੱਸਣ ਲੱਗੇ ਹਾਂਗੇ ਕਿ ਤੁਹਾਡੇ ਵਿਆਹ ਦੇ ਵਿੱਚ ਕਿਹੜੀਆਂ ਰੁਕਾਵਟਾਂ ਨਾਲ ਤੁਸੀਂ ਇਹ ਟਿਪਸ ਕਰਕੇ ਤੁਸੀਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ। ਨੰਬਰ 1 ਤੇ ਤੁਸੀਂ ਤੁਲਸੀ ਦੀ ਸੇਵਾ ਕਰੋ। ਹਰ ਰੋਜ਼ ਤੁਸੀਂ ਤੁਲਸੀ ਦੇ ਪੌਦੇ ਨੂੰ ਜਲ ਚੜਾਓ ਤੇ ਸ਼ਾਮ ਨੂੰ ਦੀਵਾ ਜਲਾਓ। ਇਸ ਨਾਲ ਵੀ ਜਿਹੜੀਆਂ ਤੁਹਾਡੀਆਂ ਵਿਆਹ ਦੇ ਵਿੱਚ ਰੁਕਾਵਟਾਂ ਆਉਂਦੀਆਂ, ਉਹ ਘਟਦੀਆਂ ਨੇ। ਦੂਸਰਾ, ਮੰਦਰ ਦਰਸ਼ਨ। ਸ਼ੁੱਕਰਵਾਰ ਨੂੰ ਮਾਤਾ ਰਾਣੀ ਜਾਂ ਲਕਸ਼ਮੀ ਜੀ ਦੇ ਮੰਦਰ ਵਿੱਚ ਜਾ ਕੇ ਚਿੱਟੇ ਫੁੱਲ ਅਰਪਿਤ ਕਰੋ, ਉਹਦੇ ਨਾਲ ਵੀ ਤੁਹਾਡੀਆਂ ਮੁਸ਼ਕਲਾਂ ਘਟ ਜਾਣਗੀਆਂ। ਤੀਜਾ ਹੈਗਾ ਤੁਹਾਡੇ ਘਰ ਦਾ ਮੁੱਖ ਦਰਵਾਜ਼ਾ। ਘਰ ਦਾ ਮੁੱਖ ਦਰਵਾਜ਼ਾ ਸਾਫ਼ ਸੁਥਰਾ ਰੋਸ਼ਨ ਰੱਖੋ, ਰੋਸ਼ਨੀ ਰੱਖੋ ਉਹਦੇ 'ਚ। ਸਵਾਸਤਿਕ ਜਾਂ ਓਮ ਦਾ ਚਿੰਨ੍ਹ ਬਣਾਓ, ਇਸ 'ਤੇ ਸਵਾਸਤਿਕ ਜਾਂ ਓਮ ਦਾ ਚਿੰਨ੍ਹ ਬਣਾਓ। ਚੌਥਾ ਹੈਗਾ ਕੰਨਿਆ ਪੂਜਨ, ਜਿਹਨੂੰ ਨਵਰਾਤਿਆਂ ਦੇ ਸ਼ੁਭ ਦਿਨ ਤੇ ਛੋਟੀਆਂ ਕੁੜੀਆਂ ਨੂੰ ਖਾਣਾ ਖਿਲਾਉਣਾ ਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਵਿਆਹ ਲਈ ਸਭ ਤੋਂ ਉੱਤਮ ਤੇ ਸ਼ੁਭ ਮੰਨਿਆ ਜਾਂਦਾ। ਪੰਜਵਾਂ, ਰੋਜ਼ ਰੋਸ਼ਨੀ। ਸ਼ਾਮ ਵੇਲੇ ਘਰ ਦੇ ਉੱਤਰ ਪੂਰਬ ਕੋਨੇ ਦੇ ਵਿੱਚ ਘੀ ਦਾ ਦੀਵਾ ਜਲਾਓ। ਸ਼ਾਮ ਵੇਲੇ ਘਰ ਦੇ ਉੱਤਰ ਪੂਰਬ ਕੋਨੇ ਦੇ ਵਿੱਚ ਦੇਸੀ ਘਿਓ ਦਾ ਦੀਵਾ ਜਲਾਓ। ਛੇਵਾਂ, ਸ਼ਨੀਵਾਰ ਦਾਨ। ਗਰੀਬਾਂ ਨੂੰ ਕਾਲੇ ਛੋਲੇ, ਕਾਲਾ ਕੱਪੜਾ ਜਾਂ ਲੋਹਾ ਦਾਨ ਕਰਨ ਨਾਲ ਹੀ ਇਹ ਤੁਹਾਡੀਆਂ ਜਿਹੜੀਆਂ ਬਾਧਾ ਨੇ, ਰੁਕਾਵਟਾਂ ਨੇ, ਉਹ ਦੂਰ ਹੁੰਦੀਆਂ ਨੇ। ਸੱਤਵਾਂ ਹੈਗਾ ਪਾਣੀ ਨਾਲ ਉਪਾਅ। ਹਰ ਸੋਮਵਾਰ ਨੂੰ ਸ਼ਿਵਲਿੰਗ ਤੇ ਦੁੱਧ ਤੇ ਪਾਣੀ ਚੜਾ ਕੇ ਓਮ ਨਮੋ ਸ਼ਿਵਾਏ ਤੁਸੀਂ ਜਾਪ ਕਰੋ। ਅੱਠਵਾਂ ਹੈਗਾ ਕਿ vastu ਸੁਧਾਰ। ਸੌਣ ਵੇਲੇ ਕਮਰੇ ਦਾ ਬਿਸਤਰ ਹਮੇਸ਼ਾ ਦੱਖਣ ਜਾਂ ਪੱਛਮ ਵੱਲ ਹੋਵੇ। ਉੱਤਰ ਵੱਲ ਸੌਣ ਤੋਂ ਤੁਸੀਂ ਹਮੇਸ਼ਾ ਸੰਕੋਚ ਕਰੋ। ਇਹ ਵੀ ਤੁਹਾਡੇ ਵਿਆਹ ਦੇ ਵਿੱਚ ਬਹੁਤ ਵੱਡੀ ਰੁਕਾਵਟ ਪਾ ਰਿਹਾ। ਗ੍ਰਹਿ ਸ਼ਾਂਤੀ ਪਾਠ। ਨੌਵਾਂ ਹੈਗਾ ਗ੍ਰਹਿ ਸ਼ਾਂਤੀ ਪਾਠ। ਕਈ ਵਾਰ ਵਿਆਹ ਦੇ ਰੁਕਾਵਟ ਗ੍ਰਹਿ ਦੋਸ਼ ਕਾਰਨ ਹੁੰਦੇ ਨੇ, ਇਸ ਲਈ ਗ੍ਰਹਿ ਸ਼ਾਂਤੀ ਜਾਂ ਰੁਦਰ ਅਭਿਸ਼ੇਕ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ। 10ਵਾਂ ਹੈਗਾ ਕਿ ਸਕਾਰਾਤਮਕ ਸੋਚ। ਆਪਣੇ ਮਨ ਵਿੱਚ ਮੇਰਾ ਵਿਆਹ ਜਲਦੀ ਤੇ ਸੁਖਮਈ ਹੋਵੇਗਾ, ਇਹ ਤੁਸੀਂ ਹਮੇਸ਼ਾ ਟੀਚਾ ਮਿੱਥ ਲਓ। ਇਹ ਟਿਪਸ ਵਿਸ਼ਵਾਸ ਤੇ ਧੀਰਜ ਨਾਲ ਕੀਤੇ ਜਾਣੇ ਚਾਹੀਦੇ ਹਨ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਵਿਸ਼ਵਾਸ ਨਾਲ ਕਰੋਗੇ ਤਾਂ ਅਵੱਸ਼ ਹੀ ਤੁਹਾਡੇ ਵਿਆਹ ਦੇ ਵਿੱਚ ਜਿੱਥੇ ਕਿਤੇ ਰੁਕਾਵਟ ਹੋ ਰਹੀ ਹੈ, ਉਹ ਦੂਰ ਹੋ ਜਾਣਗੀਆਂ ਤੇ ਜਲਦੀ ਤੁਸੀਂ ਵਿਆਹੇ ਜਾਓਗੇ। ਸਾਡੇ ਟਿਪਸ ਨੂੰ ਫੋਲੋ ਕਰ ਲਿਓ ਤੇ ਅੱਗੇ ਇਹ ਸਾਡੇ vastu tips TV ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਓਮ ਨਮੋ ਸ਼ਿਵਾਏ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ।